ਆਹ ਦੇਖੋ ਜੀ, ਕੀ ਖਾਣ ਲੱਗੇ?
ਵਾਹਿਗੁਰੂ।
ਮੰਮਾ ਉੱਧਰ ਦੇਖਿਆ।
ਵਾਹਿਗੁਰੂ, ਲੰਗਰ ਖਾਂਦੇ ਆ। ਵਾਹਿਗੁਰੂ ਵਾਹਿਗੁਰੂ, ਤੂੰ ਵੀ ਖਾਣਾ, ਤੂੰ ਵੀ ਚੱਲ ਜਾ।
ਸਵਾਦ।
ਮਹਾਨ ਹਸਤੀਆਂ। ਉਹ ਪਿੱਛੇ ਨੂੰ ਚਲਾਈ ਜਾਂਦੀ।
ਬੁਲਾਈ ਤਾਂ ਨਹੀਂ ਐ।
ਉਹ ਚੱਲ ਚਲੀਏ ਪ੍ਰੀਤੀ।
ਕੀ ਹੋਇਆ? ਆ ਜਾ, ਆ ਜਾ, ਲੈ ਲਈ, ਲੈ ਲਈ, ਉੱਥੋਂ ਆ ਜਾ।
ਚੱਲ ਆ ਜਾ। ਫੜਨਾ ਕਿ ਨਹੀਂ? ਤੁਰਨਾ ਕਿ ਨਹੀਂ ਤੂੰ? ਚੱਲ।
ਵਧੀਆ ਤੂੰ ਗਾਲਾਂ ਪੈਣਾ ਸਾਰਿਆਂ ਤੋਂ।
ਚੱਲ ਚੱਲ, ਗੱਡੀ ਰੱਖੋ।
ਕੜਾਕਾ ਹੋ ਗਿਆ।
ਡਿੱਗੀ 'ਚ ਰੱਖੋ ਗੱਡੀ, ਡਿੱਗੀ 'ਚ, ਡਿੱਗੀ 'ਚ ਰੱਖਣੀ।
ਤੰਗ ਵੀ ਯਾਰ, ਅੱਧਾ ਘੰਟਾ ਹੋ ਗਿਆ ਕਰਨ ਦਿਆ ਆ। ਬੰਦਾ ਤੁਰ ਪਵੇ ਯਾਰ, ਨਾਨੀ ਨਿਆਣਾ ਚੰਗਾ ਜਿਹਾ ਲੱਗਦਾ ਜਿੱਦ ਕਰਦਾ।
ਇਹ ਕਿ ਹੋਰ ਦਾ ਨਾ ਨਹੀਂ ਆਣਾ, ਤੁਹਾਡਾ ਹੀ ਆ।
ਏਦਾਂ ਕਰੋ ਨਾ, ਗੱਡੀ ਮੋੜੋ ਤਾਂ ਲੈ ਜਾਓ, ਆਪੇ ਮਗਰ ਹੋਈ ਜਾਵੇ।
ਚ- ਉੱਥੇ ਤੁਰਨਾ ਕਿ ਨਹੀਂ ਤੁਰਨਾ ਮੈਨੂੰ?
ਤੂੰ ਆ ਕਿੱਥੇ ਲੈ ਕੇ ਚੱਲੀ? ਇਹਨੂੰ ਅੰਦਰ ਰੱਖ, ਉਹਨਾਂ ਦੀ ਆ।
ਚੱਲ ਲੈ ਕੇ ਚੱਲੀਏ।
ਆ ਕੀ ਇੱਧਰ ਪਾ ਜਾਈ। ਹਾਂਜੀ ਹਾਂਜੀ।
ਆ ਮੈਨੂੰ ਘੰਟਾ ਹੋ ਗਿਆ ਬਿਠਾਏ ਨਾ, ਆਪ ਤੁਰਦੇ ਨੀ।
ਅੱਧਾ ਘੰਟਾ, ਅੱਧਾ ਘੰਟਾ ਹੋ ਗਿਆ ਇੱਧਰ ਇੱਧਰ ਕੰਮ ਮੁ- ਮੁੱਕਿਆ ਹੋਇਆ ਆ।
ਮੈਂ ਕਿਤੇ ਗੁਰਦ ਗੁਰਦਾਰੇ ਜਾਣਾ।
ਇੱਧਰ ਖੜੀ ਹੋਈ ਹੈ ਨਾਲ। ਹੋਰ ਭਾਜੀ ਬਾਲ ਸੈੱਟ ਕਰਦਾ ਹੁਣ ਉਹ। ਭਾਜੀ ਕੋਈ ਕਹਿਣਾ ਚਾਹੁੰਦੇ ਇਹਨਾਂ ਬਾਰੇ? ਕਹਿਣਾ ਕੀ ਹੈ ਤੂੰ? ਭਾਜੀ ਦੇਖਣ ਦੇ ਕੀ ਬਣਿਆ ਪਿਆ ਇੱਧਰ।
ਇਹਨਾਂ ਬਾਰੇ ਕੀ ਕਹਿਣਾ?
ਹਾਂ ਕਿੱ- ਹਾਂ, ਫੇਰ ਕਿਹਨੂੰ ਛੱਡ ਕੇ ਜਾਵਾਂ?
ਕੁੜੀ ਦੇ ਬਾਲ ਦੇਖ ਮੈਂ।
ਮੈਂ ਕਹਿੰਦਾ ਅੱਧਾ ਕਰੋ।
ਇਹਨੇ ਕਰਾਤੀ ਹੋਈ।
ਲਿਆ ਲਿਆ, ਇਹਨੂੰ ਵਿੱਚ ਰੱਖ ਗੱਡੀ ਨੂੰ। ਹੌਲੀ ਆ ਜਾ, ਪਿੱਛੇ ਪਲਟ ਜੂੰਗਾ। ਰੱਖ ਵਿੱਚ ਇਹਨੂੰ। ਯਾਰ ਰੱਖ ਇੱਧਰ।
ਕੀ ਕਰਦੇ ਵਿੱਚ?
ਕਰਾਤੀ।
ਹੈਂ?
ਸਾਡੀ ਵੀ ਨਾਲ ਹੀ।
ਕਿਹਨੂੰ ਖੋਲਾਂ?
ਜਾਣ ਕੇ ਕਰਦੇ ਹੋ, ਬਲੌਕ ਕਰਦੀ ਕੰਮ ਬਣਾ ਲਈ।
ਮੈਂ ਕਰਨੇ।
ਓਏ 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 ਓਏ। ਭਾਈ ਗੱਡੀ ਰੱਖਣ ਦਿਆ। ਲੈ ਉਹ ਅੱਗੇ ਲੈ ਗਿਆ। ਲੈ ਹੁਣ ਬੋਨਟ ਬੋਨਟ ਤੇ ਥੋੜਾ ਰੱਖਣੀ ਆ। ਲੈ ਮਨਵੀਰ ਆਇਆ ਭਾਜੀ।
ਮੈਨੂੰ ਲੱਗਦਾ ਗੱਡੀ ਸਾਈਕਲ ਹੀ ਚਲਾਉਣੀ ਆ ਮਾਮੂ, ਮੈਨੂੰ ਲੱਗਦਾ ਗੱਡੀ ਸਾਈਕਲ ਹੀ ਚਲਾਉਣੀ।
ਬਹੁਤ ਜਿੱਦ ਕਰਦਾ ਹੈ।
ਬਹੁਤ ਜ਼ਿਆਦਾ ਤਾਈਓ ਖਾਂਦਾ ਚਪੇੜਾ ਪ੍ਰੀਤੀ ਤੋਂ।
ਆ ਦੇਖਿਓ ਕਰਦੀ ਦਾਲ ਆਪਣੀ ਢੋਡੀ।
ਆ ਲੈ, ਇਹਨੂੰ ਕਿੱਥੇ ਰੱਖਣਾ ਉੱਪਰ? ਉੱਪਰ ਤੂੰ ਤੂੰ ਛੱਤ ਖਰਾਬ ਕਰਨੀ ਹੈ ਦੋ ਮਿੰਟ ਲਈ, ਮਤਲਬ ਅੱਛਾ ਛੱਤ ਖਰਾਬ ਕਰ ਲਵਾਂ ਆਪਣੀ।
ਮੈਂਟਲੀ ਰੱਖ ਦੋ ਨੂੰ ਸਿਰ ਵਿੱਚ ਸਿਰਫ ਵਿੱਚ ਬਿਠਾਉਣਾ ਹੁਣ।
ਲੈ ਆ ਲੈ,
ਚੱਲ ਚੱਲ ਓਏ,
ਉਹ ਕਹਿੰਦਾ ਇੱਥੇ ਰੱਖੋ।
ਚੱਲ।
ਅੱਗੇ ਨੂੰ ਕਰੋ, ਅੱਗੇ ਨੂੰ ਕਰ ਦੋ।
ਬੰਦੇ ਮਾੜੀ ਜੀ ਨਾਲ।
ਚਲੋ ਚੱਲ ਬੈਠ ਹੁਣ।
ਚੱਲ ਬਹਿ ਵਿੱਚ।
ਚੱਲ ਮੈਂ Bye bye.
ਚਲੋ।
Bye bye
bye
bye bye
ਆਹੋ।
ਬਾਏ, ਉਸੇ ਕਰ ਲਿਓ। ਓਕੇ, ਇਹ ਬੜਾ ਖੁਸ਼ ਹੋ ਗਿਆ।
ਸਹਿਜ ਤੇਰੀ ਜੱਸੂ ਤੇਰੀ ਗੱਡੀ ਲੈ ਕੇ ਚੱਲੇ।
bye bye.
ਗੱਡੀ ਲੈ ਗਏ ਜਿੱਤੂ।
ਕੋਈ ਗੱਲ ਨਹੀਂ।
ਚਲ ਬਾਏ ਕਰ ਦੇ, ਓਏ ਬਾਏ ਕਰ ਦੇ।
ਬਾਏ ਕਰ ਦੇ, ਬਾਏ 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 ਬਾਏ।
ਕਿੰਨਾ ਖੁਸ਼ ਹੋ, ਕਿੰਨਾ ਖੁਸ਼ ਹੋ।
ਬਾਏ ਬਾਏ ਜੱਚੂ।
ਬੁੱਧੂ ਬੁੱਧੂ ਬਣਾਉਣਾ ਤੈਨੂੰ ਅਸੀਂ ਬੁੱਧੂ।
ਉਹ ਗੱਲ।
ਬਾਏ ਬਾਏ ਜੱਚੂ, ਮੈਂ ਆਪਣੇ ਘਰੇ ਲੈ ਕੇ ਚੱਲਾਂ ਗੱਡੀ, ਦਾਦੀ ਆਪੇ ਘਰੇ ਲੈ ਕੇ।
ਇਹ ਤਾਂ ਹੁਣ ਜਾ ਕੇ ਪਤਾ ਲੱਗੂ।
ਹਾਏ ਬਿੱਲੀ।
ਬਾਏ ਬਾਏ ਜੱਚੂ।
ਚੱਲ ਆ ਜਾ ਹੁਣ।
ਆਏ ਤੇਰੀ ਬੱਕੀ ਚੜ ਗਈ। ਆਏ ਚਲੋ ਚਲੀਏ, ਚਲੋ ਚਲੀਏ, ਚਲੋ ਵੀ ਚਲੀਏ, ਚਲੀਏ ਫੇਰ ਗੱਡੀ ਲੈ ਲਈ। ਚਲੋ ਮਨਵੀਰ ਦੀ।
ਚਲੋ ਠੀਕ ਆ, ਚੰਗਾ।
ਚਲੋ ਬਈ ਸਲਫ ਮਾਰੀ। ਚਲੋ ਬਈ ਚੱਲੇ ਅਸੀਂ, ਅਸੀਂ ਅਸੀਂ ਚੱਲੇ ਤੂੰ
ਅਸੀਂ ਨਹੀਂ ਦੇਣੀ।
ਦੀਦੀ ਨੋਨੀ ਕਿੱਥੋਂ ਆਈ ਹੈ?
ਗੱਡੀ। ਮੇਰਾ ਕੈਮਰਾ ਹੋ ਜਾਂਦਾ ਹੈ।
ਨੰਨੂ, ਆਪਾਂ ਗੱਡੀ ਲੈ ਕੇ ਚੱਲੇ।
ਹਾਂ ਹਾਂ,
ਲਾਉਣਗੇ ਗੱਡੀ।
ਇਹ ਅਮਨ, ਉਹ ਦੀਦੀ ਆ,
ਪਤਾ ਤੈਨੂੰ ਕੀ ਪਤਾ ਹੀ ਕਾਹਤੋਂ ਗਿਆ ਸ਼ੇਰ।
ਆ ਜਾ, ਆ ਜਾ।
ਉਹ ਦੀਦੀ ਆ।
ਨਹੀਂ ਜਾਂਦੇ।
ਤਾਂ ਨਹੀਂ ਦੇਖ।
ਓਏ ਦੇਖਣਾ।
ਪਿੱਛੇ ਸ਼ੇਰ ਪੈ ਗਿਆ।
ਚਲੋ।
ਬਾਏ ਕਰਦੇ, ਬਾਏ ਕਰਦੇ।
Bye bye.
ਚਲੋ
ਇਹ ਤਾਂ ਮੌਜੂਦ
ਜੀ, ਆ ਪਾ ਕੇ ਦੇਖਦਾ ਮੈਂ।
ਹਾਂਜੀ, ਦੇਖ ਲੈ ਕੱਪੜੇ। ਆਹ ਦੇਖੋ, ਇਹਦੇ ਨਾਲ ਨਾ, ਇਹਦੇ ਨਾਲ ਵਾਈਟ ਦੇ ਨਾਲ ਵਾਈਟ, ਕਿਉਂਕਿ ਬਲੈਕ ਵਾਈਟ ਜੱਚਦਾ ਕੱਪੜਾ।
ਆਹ ਵਧੀਆ ਛੱਡ ਦੇ, ਪਰੇ ਹੋ ਜਾ ਬਈ।
ਕਹਿੰਦਾ ਛੱਡ ਦੋ ਪੂਰੇ ਹੋਏ।
ਕੀ ਗੱਲ ਹੋਈ?
ਇਹਦੇ ਨੀਚੇ ਤੁਹਾਨੂੰ ਬਲੈਕ ਸ਼ਰਟ ਦਊਂਗੀ ਨੀਚੇ, ਘਰੇ ਜਾ ਕੇ ਪਾਉਣ ਲਈ। ਆਹ ਵੀ ਡਨ।
ਲੈ ਡਰਨਾ ਨਹੀਂ, ਡਰਨੇ ਇਹ ਪਾਈ ਹੈ ਨਹੀਂ। ਪਰ ਯਾਰ ਉਹ ਜਿਹੜੀ ਉਹ ਫਿਟਿੰਗ ਆ ਗਈ ਨਾ ਭਾਜੀ, ਉਹ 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 ਭਾਜੀ ਉਹ ਮੈਨੂੰ ਬਹੁਤ ਪਸੰਦ ਆਈ।
ਸੋਹਣੇ ਲੱਗ ਰਹੇ ਆ।
ਇਹ ਵੀ ਸੋਹਣੀ ਫਿਟਿੰਗ ਆ।
ਉਹ ਵੀ ਬਹੁਤ ਵਧੀਆ ਲੱਗੀ।
ਮੁੰਡਾ ਵੀ ਕਹਿੰਦਾ ਮੈਂ ਨਾ ਦੇਖ ਸਹੀ।
ਦੇਤਾ ਵੀ।
ਬਿਲਕੁਲ ਬਹੁਤ ਪਿਆਰਾ ਲੱਗ ਰਿਹਾ। ਇਹਨਾਂ ਬਲੈਕ ਪਾਉਣੀ ਪੈਣੀ ਨੀਚੇ ਦੀ।
ਆਹ ਬਲੈਕ ਇਹਦੇ ਪਾ ਲਾਂਗੇ, ਪਰ ਸਹੀ ਲੱਗੀ ਭਾਜੀ ਆਹ ਸਹੀ ਹੈ, ਆਹ ਸਿਸਟਮ ਜਿਹਾ
ਬਹੁਤ ਪਿਆਰੀ। ਆ ਡਨ ਲੱਗ ਰਿਹਾ।
ਕਾਟੂ ਕਰੋ ਕਾਟੂ, ਹਾਂ ਕਾਟੂ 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 ਕਰੋ।
ਪਰ
ਹੂੰ
ਭਾਜੀ ਵਾਈਟ ਕੋਈ ਹੋਰ ਹੈਗੀ?
ਵਾਈਟ ਫੇ ਉਹਦਾ ਡਿਜ਼ਾਈਨਰ ਨੇ ਡਿਜ਼ਾਈਨਰ ਹੀ ਚੰਗੀ
ਆ ਆ
ਬਿਲਕੁਲ ਡਿਜ਼ਾਈਨ ਇਹਦੇ ਬੈਕ ਤੇ ਆ।
ਉਹ ਤਾਂ ਠੀਕ ਆ, ਪਰ ਮੈਂ ਕਿਹਾ ਕੋਈ ਹੋਰ ਭਾਈ ਦਿਖਾਈ ਤਾਂ ਮਾੜਾ ਜਿਹਾ ਕੋਈ ਹੈਗੀ ਤਾਂ।
ਭਾਜੀ ਫੇਰ ਯਾਰ ਪਲੇਨ ਵਾਈਟ ਮਿਲ ਜੂਗੀ।
ਪਲੇਨ ਨਹੀਂ,
ਡਿਜ਼ਾਈਨਰ ਨਾਲ ਇਹੀ ਚੰਗੀ ਲੱਗਣੀ।
ਬਹੁਤ ਵਧੀਆ ਲੱਗਦੀ ਹੈ ਨਾ ਆਹ।
ਬਿਲਕੁਲ ਬਹੁਤ ਪਿਆਰਾ ਲੱਗ ਰਿਹਾ।
ਚਲੋ ਠੀਕ ਆ, ਬਸ ਠੀਕ ਆ ਭਾਜੀ, ਆਹੀ ਦੇ ਦੇ। ਚੱਲ
ਹੂੰ।
ਬਾਬਾ ਕਿੰਨੇ
ਮੰਨੂ
ਜਿਹੜੀ ਪਹਿਲਾਂ ਪਾਈ ਸੀ।
ਦੇਖਦੇ ਆ ਕੋਈ।
ਉਹ ਸੋਹਣੀ ਆ, ਉਹ ਵੀ ਡਨ ਕਰ ਲੈ ਇੱਕ। ਆਹ ਦੇਖੋ ਇੱਧਰ ਸਾਡਾ ਮਨਵੀਰ।
ਉਹ ਬੋਲ ਇਹ ਪਤਲੀ ਬਹੁਤ ਆ।
ਅੱਜ ਅਸੀਂ ਲੈ ਲਿਆ ਇਹਨਾਂ ਨੇ ਕੱਪੜੇ ਵਗੈਰਾ।
ਲੋਕਾਂ ਨੂੰ ਲੱਗਦਾ ਵੀ ਕੀਤੀ ਆ ਚੈਨਲ ਆਈਡੀ ਕਰਾ ਦੋ ਇਹਨਾਂ ਨੇ ਕੀ ਹੈ ਮਾੜੇ ਜਿਹਾ ਦਿਖਾਈ ਬਣਾ ਸੂਤ ਬਣਾਵਾ ਨਿਕਲੀਏ।
ਆਹ ਸ਼ਰਟ ਇਹਨਾਂ ਨੂੰ ਪਸੰਦ ਆਈ ਸੀ।
ਚੱਲ ਤੂੰ ਬਣਾ, ਮੈਂ ਵੀ ਜਮਾ ਸਹੀ ਗੱਲ ਮਾਰ। ਚਲੋ
ਪਾਪਾ ਨੂੰ ਫੋਨ ਦੇ ਦੋ।
ਪਾਪਾ ਨਵਾਂ ਫੋਨ ਦੇ ਦੋ ਉਹਨੂੰ।
ਸਾਰੇ ਕੱਪੜੇ ਲੈ ਲਏ। ਚਲੋ ਵੀ ਲੈ ਲੈ ਕੱਪੜੇ ਦੋ ਵੀ ਭਾਈ ਉਹਨਾਂ ਦੇ। ਭਾਈ ਧੰਨ ਉਹ ਫੇਰ ਲੈ ਲਾਂਗੇ ਆਪਾਂ।
ਬਸ ਇਹੀ ਇਹੀ ਲੈਣੀ, ਉਹ ਲੈਣੀ।
ਭਾਈ ਬਹੁਤ ਬਹੁਤ ਧੰਨਵਾਦ ਤੁਹਾਡਾ,
ਭਾਜੀ ਉਹ ਰੱਖ ਲਿਓ ਫਿਰ।
Thank you ਭਾਈ,
ਹੈਂ ਕੱਪੜੇ ਬਹੁਤ ਵਧੀਆ ਰੱਖੇ ਭਾਜੀ ਯਾਰ ਤੁਹਾਡੇ।
thank you Bhai, thank you.
Thank you so much ਭਾਜੀ। ਲੋ ਬਈ, ਲੋ ਵੀ ਚੱਕੋ ਬਲੂ ਵਿੰਗਸ ਟਾਂਡੇ। ਟਾਂਡੇ ਦੇ ਦੱਸਿਓ ਕਿੰਨੇ ਜਾਣੇ ਆਪਾਂ ਨੂੰ ਦੇਖਦੇ ਆ, ਕਮੈਂਟ ਕਰਿਓ ਦੁਕਾਨ ਬਾਰੇ ਜਿਹਨਾਂ ਨੂੰ ਪਤਾ।
ਪੇਮੈਂਟ ਕਰਤੀ ਆ ਵੀ।
ਪੇਮੈਂਟ ਕਰਦਾ ਮੈਂ। ਇਹ ਫੇਰ ਲੈ ਕੇ ਜਾਵਾਂਗੇ ਸੂਟ, ਵਿਆਹ ਆਉਣ ਵਾਲਾ ਇੱਕ ਤਰੀਕ ਨੂੰ, ਕੱਪੜੇ ਫੇਰ ਲੈ ਜਾਂਗੇ।
ਉਹ ਕਮੀਜ਼ ਕੋਈ ਪਸੰਦ ਸੀ ਉਹ ਵਾਲੀ,
ਹਾਂ, ਮੈਨੂੰ ਵੀ ਪਸੰਦ ਸੀ। ਕੋਈ ਨਾ ਨਾ ਵੀ ਕਿ ਆਪਾਂ ਪਰਸੋਂ ਕਿੰਨੇ ਨੂੰ, ਅਹ, ਪੰਜ ਦਿਨ ਰਹਿ ਗਏ ਆ।
ਲੈ ਜਾਇਓ ਭਾਜੀ, ਕੋਈ ਨਹੀਂ, ਕਰਾ ਦਾਂਗੇ ਸਾਈਡ।
ਹਾਂ ਮੈਂ ਲੈ ਜਾਣਾ। ਹਾਂਜੀ ਪੁੱਤ,
ਕਿਉਂਕਿ ਫੀਟਿੰਗ ਨਹੀਂ ਸਹੀ।
ਨਵਾਂ ਫੋਨ ਦਿੰਦਾ ਤੈਨੂੰ, ਇੱਕ ਮਿੰਟ ਪੈਸੇ ਕਰ ਦਵਾਂ ਭਾਜੀ ਨੂੰ।
ਮੰਮੀ ਜਾਂਦਿਆਂ ਜਾਂਦਿਆਂ ਗੱਲ ਕਹਿ ਹੀ ਜਾਂਦੇ ਕੋਈ ਨਾ
ਭਾਜੀ ਇਹ ਪੈਸੇ ਕਿੰਨੇ ਹੋ ਗਏ ਹੁਣ ਦੱਸ ਦਿਓ ਮਾੜੇ ਜਿਹੇ। ਆ ਦਿਓ ਮੈਨੂੰ ਸਕੈਨਰ ਭਾਜੀ।
ਉਹ ਪਾਤੀ
ਲੋ ਵੀ ਦੋ ਜਾਂ ਇੱਕ ਇੱਕ ਕਣ ਤਿੰਨ ਕਣ ਤਿੰਨ। ਚੱਲ ਠੀਕ ਆ। ਕੋਕ ਲੈਣੀ? ਕਿੰਨੇ ਲੈਣੇ ਕੋਕ? ਡੱਬਾ ਕੱਟ ਹੋ ਗਏ ਬਾਅਦ।
ਕੋਈ। ਦੱਬਾ ਨੇ ਨਾ ਇਹਨੇ। ਕਿੰਨੇ ਕਿੰਨੇ? ਉਹ ਆ ਗਈ ਮੈਨੂੰ, ਆ ਗਈ ਤਾਰਾ।
ਚਲੋ।
ਹਨਾ ਵਿਕਰਮ ਭਾਜੀ, ਇੰਨੇ ਕੁ ਦਾ ਕੋਈ ਨਹੀਂ।
ਦੋਨੋਂ ਇੱਥੇ ਕਿੱਦਾਂ
ਹਾਂ।
ਦੇਖਿਆ ਮੇਰੀ ਚੁਆਇਸ?
ਥੋੜੀ ਦੇਰੀ ਜਵਾਬ ਕੱਪੜੇ ਦਾ ਆਪਣੇ ਮਨਪਸੰਦ ਦੇ ਲਏ।
ਹਾਂ ਹਾਂ
ਸਹੀ ਲਾ ਦੇ, ਸਹੀ ਲਾ ਦੇ।
ਕੀ
ਉਹ ਨੰਨੂ ਕਿੱਦਾਂ ਦੇਖਦਾ ਕਾਸ਼ ਮਾੜੇ ਪਿੱਛੇ ਟਾਈਮ ਮਾਰ, ਸਪਰੇਅ ਮਾਰ ਹਾਂ
ਹੁਣ ਤੁਸੀਂ ਸਹੀ ਤੁਸੀਂ ਸਹੀ ਲੱਗਦੇ ਨਾ, ਤੁਹਾਨੂੰ ਤਾਂ ਵੀ ਨਹੀਂ ਚੰਗਾ ਲੱਗਣਾ ਹੁਣ।
ਮਾੜੀ ਮਾੜੀ ਮਾਰੀ।
ਥੱਲੇ ਥੱਲੇ ਹਾਂ ਹਾਂ ਮੜੀ ਮੜੀ ਮਾਰ ਦੇ, ਲੱਗ ਗਿਆ ਮਾਰ ਦੇ ਮੜੀ।
ਧੌਣ ਚਿੰਬੜ ਜਾਣੀ।
ਵਾਲ ਇੱਕ ਵਾਰੀ ਸਹੀ ਜੇ ਕਰਾ ਲਓ, ਮੁੜ ਕੇ ਤੁਸੀਂ ਬਾਅਦ ਚੋਂ ਕਹਿੰਦੇ ਹੁੰਦੇ ਆ ਇਹ ਆਹ ਹੋ ਗਏ, ਇੱਧਰ ਨੂੰ ਉੱਧਰ ਨੂੰ ਹੋ ਗਏ।
ਬਹੁਤ ਸਪਰੇ ਮਾਰਦੇ, ਡਿੱਗਣ ਨਾ ਮੇਰਾ ਭਰਾ, ਡਿੱਗ ਜਾਂਦੇ ਹੁੰਦੇ ਉਹ, ਉਹ ਬਹੁਤ ਜ਼ਿਆਦਾ ਡਿੱਗ ਜਾਂਦੇ ਗੱਡੀ ਐ ਸਾਰੇ ਜਾਣ ਬਸ।
ਵੇਟ ਐਂਡ ਵਾਚ ਭਾਜੀ, ਮੈਂ ਵੀ ਆ ਰਹੀ ਹਾਂ ਜਲਦੀ।
ਅੱਗੇ ਲੱਗ
ਵਧੀਆ ਸੋਹਣੀ।
ਵਧੀਆ।
ਭਾਈ।
ਚੱਲੀਏ?
ਚਲੋ ਚੱਲੀਏ ਪ੍ਰੀਤ, ਚਲੇ ਆ ਕੱਪੜੇ।
ਬਲੇਡ ਪਾਤੇ ਭੱਜ।
ਪਾਓ ਲਿਫਾਫੇ 'ਚ, ਲਿਫਾਫੇ 'ਚ ਪਾਓ।
ਚੱਲ ਚੱਲ ਕਾਸ਼ ਪ੍ਰੀਤ, ਚੱਲ ਯਾਰ, ਅਗਲੇ ਕਹਿਣ ਨਾ ਖਲਾਰਾ ਪਾਤਾ।
ਚਲੋ।
ਚੱਲ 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 ਚੱਲੀਏ।
ਹਾਂਜੀ ਜੀ, ਆਪਾਂ ਹੁਣ ਲੱਗੇ ਆ ਜੀ ਪਾਸਤਾ ਬਣਾਉਣ। ਪਾਸਤਾ, ਮੈਨੂੰ ਪਾਸਤਾ ਖਾਣਾ?
ਹਾਂ ਜ਼ਿਆਦਾ
ਪਿਆਜ਼ ਕੱਢੋ ਫਿਰ, ਪਿਆਜ਼ ਕੱਢੋ। ਮੰਮਾ ਬਲੈਕ ਕਰ, ਅੱਛਾ ਇਹ ਪਈ।
ਕਦਮੀ ਵਾਲੇ
ਪਿਆਜ਼ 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 ਕੱਢੋ, ਪਿਆਜ਼ ਪਿਆਜ਼ ਕੱਢੋ,
ਯਾਰ ਯਾਰ
ਪਿਆਜ਼ ਪਿਆਜ਼। ਮੈਂ ਹੁਣ ਸਮਾਨ ਲੈ ਕੇ ਆਈ ਆ ਸਾਰਾ, ਆਲੂ, ਪਿਆਜ਼, ਗੋਭੀ ਤੇ
ਗੋਭੀ ਦੇਵ, ਮੈਂ ਖਾਣੀ ਗੋਭੀ।
ਹੈ ਪੱਤੇ ਬਣਾਉਣ ਵਾਲੀ ਆ।
ਗੋਭੀ ਦੇਖ, ਮੈਂ ਖਾਣੀ।
ਗੋਭੀ ਨਹੀਂ ਆ, ਗੋਭੀ ਨਹੀਂ ਲੈ ਕੇ ਆਈ, ਭਿੰਡੀਆਂ ਲੈ ਕੇ ਆਈ, ਭਿੰਡੀਆਂ।
ਵਧੀਆ। ਚਲੋ ਚਲੋ।
ਸੋ ਮੈਂ ਹੁਣ ਲੱਗੀ ਆ ਦੋ ਪਿਆਜ਼ ਕੱਟਣ।
ਕੰਮ ਨਹੀਂ ਬੋਲੀ।
ਇੱਕ ਮਿੰਟ ਪੁੱਤ, ਇੱਕ ਮਿੰਟ।
ਹਾਂ, ਮੈਂ ਮੈਂ ਬੋਲੀ ਖਾਓ।
ਸਾਨੂੰ ਭੁੱਖ ਬਹੁਤ ਲੱਗੀ ਸੀ। ਅਸੀਂ ਅਮਨ ਦੀਦੀ ਘਰੋਂ ਵੀ ਕੁਛ ਨਹੀਂ ਖਾਧਾ ਹੈਗਾ। ਉੱਥੋਂ ਅਸੀਂ ਆ ਗਏ ਸੀਗੇ ਆਪਣੇ ਘਰੇ ਤੇ ਅਮਨ ਦੀਦੀ ਘਰੋਂ ਵੀ ਅਸੀਂ ਕੁਛ ਨਹੀਂ ਖਾ ਕੇ ਆਏ ਹੈਗੇ, ਤੇ ਸੋਚਿਆ ਵੀ ਹੁਣ ਆਪਾਂ ਘਰੇ ਆਣ ਕੇ ਕੁਛ ਬਣਾ ਲਈਏ ਕਿਉਂਕਿ ਭੁੱਖ ਲੱਗੀ ਆ ਤੇ ਰੋਟੀ ਰੂਟੀ ਨੂੰ ਟਾਈਮ ਲੱਗ ਜਾਣਾ ਆ ਬਣਾਉਣ ਲਈ। ਓਹੋ, ਬਹੁਤ ਤੜਕਣ ਲੱਗ ਗਈ, ਲੱਗ ਗਈ।
ਹਾਂ ਹਾਂ।
ਚੱਲ ਬਹੁਤ ਵਧੀਆ ਹੋਇਆ ਹੈ। ਤੈਨੂੰ ਕਿਹੜੀ ਅੰਮਾ?
ਦੁੱਧ ਪੀਣਾ ਮੈਂ, ਦੁੱਧ ਪੀਣਾ।
ਦੁੱਧ ਪੀਣਾ? ਦੁੱਧ ਦੁੱਧ ਦਿੰਨੀ ਇੱਕ ਮਿੰਟ।
ਹਾਂ।
ਸੋ ਗਾਇਜ਼, ਇੰਨੇ ਜ਼ਿਆਦੇ ਕੜਤਣ ਵਾਲੇ ਪਿਆਜ਼ ਆ ਨਾ, ਬਹੁਤ ਹੀ ਜ਼ਿਆਦਾ। ਇੱਕ ਸਾਡੇ ਫੋਨ ਦੀ ਲੀਡ ਨਹੀਂ ਲੱਭਦੀ ਹੈਗੀ, ਜਿਹੜੀ ਫੋਨ ਦੀ ਲੀਡ ਸੀਗੀ ਉਹ ਟੁੱਟ ਗਈ। ਤੇ ਹਾਂਜੀ ਜੀ, ਬਹੁਤ ਹੀ ਜ਼ਿਆਦਾ ਜਿਹੜੇ ਸੀਗੇ ਪਿਆਜ਼, ਬਹੁਤ ਹੀ ਜ਼ਿਆਦਾ ਕੜਤਣ ਸੀਗੀ ਪਿਆਜ਼ਾਂ ਦੇ ਵਿੱਚ। ਇੱਧਰ ਸਾਡੇ ਮਨਵੀਰ ਦਾ ਜਿਹੜਾ ਦੁੱਧ ਬੋਇਲ ਹੋਣ ਰਿਹਾ ਆ ਤੇ ਸੌਂਫ, ਅਜਵੈਣ, ਆਲਾ, ਤੇ ਮੈਂ ਲੱਗੀ ਇੱਕ ਸਾਈਡ ਤੜਕਾ ਲਾਉਣ ਪਾਸਤੇ ਨੂੰ।
ਤੁਸੀਂ ਸਾਰੇ ਕਹਿੰਦੇ ਹੋ ਕੁਛ ਕਿ ਇੱਕ ਇੱਕ ਅੱਧਾ ਕਮੈਂਟ ਆਇਆ ਸੀ, ਇੱਕ ਕੁੜੀ ਦਾ ਕਮੈਂਟ ਆਇਆ, ਕਹਿੰਦੇ ਕਿ ਸਾਰਾ ਦਿਨ ਮੰਮੀ ਮੁੰਡਾ ਚੱਕੀ ਰੱਖਦੇ ਆ, ਪ੍ਰੀਤੀ ਵਿਹਲੀ ਰਹਿੰਦੀ ਆ। ਦੇਖੋ ਭਾਈ, ਮੈਂ ਕਰਦੀ ਆ ਘਰ ਦਾ ਕੰਮ, ਠੀਕ ਆ, ਮੰਮੀ ਚੱਕਦੇ ਆ ਮੁੰਡਾ, ਠੀਕ ਆ। ਕੁਛ ਕੁ ਬਹੁਤ ਹੀ ਘਰ ਦੀਆਂ ਪ੍ਰੋਬਲਮਾਂ ਹੁੰਦੀਆਂ ਆ, ਸੋ ਮੈਂ ਠੀਕ ਨਹੀਂ ਰਹਿੰਦੀ ਹੈਗੀ, ਹੈ ਨਾ। ਅਤੇ ਤੁਸੀਂ ਸਾਡੇ ਘਰੇ ਆਣ ਕੇ ਸਾਨੂੰ ਖਾ ਕੇ ਨਹੀਂ ਖਾਣ ਨੂੰ ਨਹੀਂ ਦੇਣ ਜਾਂਦੇ ਹੈਗੇ। ਸੋ ਇੱਦਾਂ ਦੀਆਂ ਗੱਲਾਂ ਨਾ ਕਰਿਆ ਕਰੋ, ਚੰਗੀਆਂ ਨਹੀਂ ਲੱਗਦੀਆਂ ਹੈਗੀਆਂ। ਸਾਡੇ ਘਰੇ ਮੰਮੀ ਮੇਰੀ ਮੁੰਡਾ ਚੱਕਦੀ ਆ ਤਾਂ ਮੰਮੀ ਨੇ ਮੁੰਡਾ ਚੱਕਣਾ ਨਹੀਂ, ਹੋਰ ਤੁਸੀਂ ਚੱਕਣਾ ਆ? ਹੈਂ? ਮੁੰਡਾ ਸਾਰਾ ਦਿਨ ਮੰਮੀ ਚੱਕੀ ਰੱਖਦੇ ਆ, ਇੱਦਾਂ ਉੱਦਾਂ। ਇੱਕ ਮਿੰਟ ਮੇਰੀ ਗੱਲ ਸੁਣੋ, ਜੇ ਵਲੋਗ ਦੇ ਵਿੱਚ ਤੁਹਾਨੂੰ ਦਿਖਾਤਾ ਕਿ ਮੰਮੀ ਮੁੰਡਾ ਸਾਰਾ ਦਿਨ ਚੱਕੀ ਰੱਖਦੇ ਆ, ਤਾਂ ਮਤਲਬ ਇਹ ਆ ਕਿ ਮੰਮੀ ਮੁੰਡਾ ਸਾਰਾ ਦਿਨ ਚੱਕੀ ਰੱਖਦੇ ਆ। ਜੇ ਤੁਸੀਂ ਜੇ ਮੈਂ ਮੁੰਡਾ ਚੱਕੀ ਰੱਖਿਆ ਸਾਰਾ ਦਿਨ, ਤੁਸੀਂ ਕਹਿਣਾ ਕਿ ਪ੍ਰੀਤੀ ਮੁੰਡਾ ਚੱਕੀ ਰੱਖਦੀ ਆ, ਪ੍ਰੀਤੀ ਕੋਈ ਘਰ ਦਾ ਕੰਮ ਨਹੀਂ ਕਰਦੀ, ਜੇ ਹੈ ਵੋ ਹੈ। ਸੋ ਇਹ ਗੱਲਾਂ ਨਾ ਥੋੜ੍ਹਾ ਜਿਹਾ ਸੋਚ ਸਮਝ ਕੇ ਕਰਿਆ ਕਰੋ, ਚੰਗੀਆਂ ਨਹੀਂ ਲੱਗਦੀਆਂ ਹੈਗੀਆਂ। ਸੋ ਹਰ ਇੱਕ ਨੂੰ ਪਤਾ ਕਿ ਆਪੋ ਆਪਣੀ ਘਰ ਦੀ ਕੀ ਗੱਲ ਹੁੰਦੀ ਆ ਕੀ ਨਹੀਂ। ਇੱਥੇ ਕਿਹੜਾ ਅਸੀਂ ਪੰਜ ਛੇ ਜਾਣੀਆਂ, ਹੈ ਨਾ। ਜੇ ਮੰਮੀ ਨੇ ਮੁੰਡਾ ਚੱਕ ਲਿਆ, ਮੈਂ ਕੰਮ ਕਰਨਾ, ਜੇ ਮੈਂ ਮੁੰਡਾ ਚੱਕ ਲਿਆ, ਮੰਮੀ ਨੇ ਕੰਮ ਕਰਨਾ, ਠੀਕ ਆ ਨਾ। ਅਤੇ ਇਹ ਵੀ ਸੋਚਿਆ ਕਰੋ ਵੀ ਘਰ ਦਾ ਕੰਮ ਹਰੇਕ ਹਰੇਕ ਨੂੰ ਕਰਨਾ ਪੈਂਦਾ, ਠੀਕ ਆ ਨਾ। ਇਹ ਨਹੀਂ ਹੁੰਦਾ ਕਿ ਇੱਕ ਜਣਾ ਵਿਹਲਾ ਬੈਠਾ ਹੋਇਆ ਤਾਂ ਦੂਜਾ ਜਣਾ ਖਾਵੇ, ਠੀਕ ਆ ਨਾ। ਇਹ ਤੁਸੀਂ ਕਰਦੇ ਗੱਲਾਂ ਨਿਆਣਿਆਂ ਵਾਲੀਆਂ, ਤੁਸੀਂ ਨਿਆਣੇ ਸਾਨੂੰ ਸਮਝਦੇ ਆ, ਨਿਆਣੇ ਪਰ ਤੁਸੀਂ ਆ ਲੱਗਦਾ। ਮੰਮੀ ਮੁੰਡਾ ਚੱਕੀ ਰੱਖਦੇ ਆ ਜੀ, ਤੁਸੀਂ ਪ੍ਰੀਤੀ ਕਰਦੀ ਨਹੀਂ ਕੁਛ। ਮੇਰੀ ਮਜਬੂਰੀ ਆ, ਮੈਂ ਕੁਛ ਤਾਂ ਨਹੀਂ ਕਰਦੀ ਮੈਂ, ਠੀਕ ਆ ਨਾ। ਮੇਰੇ 'ਚ ਬਲੱਡ ਘੱਟ ਆ, ਠੀਕ ਆ, ਮੇਰੇ 'ਚ ਮੈਨੂੰ ਇਨਫੈਕਸ਼ਨ ਆ, ਠੀਕ ਆ। ਮੈਂ ਬਹੁਤ ਘੱਟ ਚੀਜ਼ਾਂ ਬਾਹਰ ਦੀਆਂ ਅਵੋਇਡ ਕਰਦੀ ਪਈ ਹਾਂ, ਠੀਕ ਆ ਨਾ। ਸਾਨੂੰ ਆਪਣੇ ਘਰ ਦੀ ਮਜਬੂਰੀ ਪਤਾ ਔਰ ਸਾਨੂੰ ਸਾਡੇ ਘਰ ਦਾ ਪਤਾ ਆ। ਅਸੀਂ ਪਤਾ ਨਹੀਂ ਇੱਕ ਸਾਲ ਬਾਅਦ ਲੱਗੇ ਆ ਪਾਸਤਾ ਬਣਾਉਣ, ਠੀਕ ਆ। ਇਹ ਚੀਜ਼ ਤੁਸੀਂ ਕਹਿਣਾ ਉਹ ਪਾਸਤਾ ਵੀ ਬਣਾ ਲਿਆ ਅੱਜ ਤਾਂ, ਜੇ ਪ੍ਰੀਤੀ ਨੂੰ ਇਨਫੈਕਸ਼ਨ ਆ ਤਾਂ। ਤੁਹਾਡਾ ਤਾਂ ਖਾਣ ਪੀਣ ਵੱਲ ਵੀ ਧਿਆਨ ਹੁੰਦਾ ਆ, ਠੀਕ ਆ ਨਾ। ਇਹ ਇੱਕ ਅੱਧਾ ਹੀ ਕਮੈਂਟ ਸੀਗਾ, ਇੱਕ ਇੱਕ ਕੁੜੀ ਨੂੰ ਜਵਾਬ ਦਿੱਤਾ ਮੈਂ, ਜਿਹਨੇ ਵੀ ਕੀਤਾ, ਕੁੜੀ ਨੇ ਕੀਤਾ ਜਾਂ ਮੁੰਡੇ ਨੇ ਕੀਤਾ, ਮੈਂ ਇੱਕ ਨੂੰ ਜਵਾਬ ਦਿੱਤਾ ਆ। ਤੇ ਥੋੜ੍ਹਾ ਧਿਆਨ ਨਾਲ ਬੋਲਿਆ ਕਰੋ। ਪਹਿਲੀ ਗੱਲ ਤਾਂ ਮੈਂ ਬੋਲਣਾ ਨਹੀਂ ਸੀ, ਪਰ ਬੋਲਣਾ ਪਿਆ ਮੈਨੂੰ। ਮੇਰੇ ਮੇਰੇ ਲੀਵਰ 'ਚ ਇਨਫੈਕਸ਼ਨ ਆ। ਆ ਗਏ? ਮੁੰਡਾ ਤਾਂ ਹੁਣ ਵੀ ਮੰਮੀ ਨੇ ਚੱਕਿਆ। ਗੱਲਾਂ ਪਤਾ ਨਹੀਂ ਤੁਹਾਡੀਆਂ ਕਿਹੋ ਜਿਹੀਆਂ ਆ।
ਹਾਂਜੀ, ਆਹ ਦੇਖੋ ਜੀ ਸਾਡਾ ਨੰਨੂ
ਡੰਡਾ ਲੈ ਕੇ ਚੜ੍ਹਦੇ ਪਾਪੇ ਨੂੰ ਦੁੱਧ ਪਿਲਾ ਕੇ ਚੜ੍ਹਦੇ ਆ।
ਦਾਦਾ ਕਿੱਥੇ ਮੂਤਣਾ ਨਾ
ਹੈ।
ਕਹਿੰਦਾ ਮਰੂਦ ਆਣਾ ਤੇ ਡੰਡਾ ਲੈ ਕੇ ਮੈਂ ਨਹਾਉਣੀ।
ਦਾਦਾ ਕਿੱਥੇ ਮੂਤ
ਤੂੰ ਨਾ ਆਹ ਦੇਖੋ ਪਿਆਜ਼ ਜਿਹੜੇ ਆ ਭੁੰਨ ਹੋ ਰਹੇ ਨੇ ਤੇ ਜਿਹੜਾ ਦੁੱਧ ਆ ਉਹ ਉਬਾਲ ਹੋ ਗਿਆ ਆ। ਤੇ ਹੁਣ ਮਨਵੀਰ ਨੂੰ ਲੈ ਕੇ ਗਿਆ ਸੀ ਮੰਮੀ ਉੱਧਰ ਨੂੰ, ਉਬਾਲ ਹੋ ਗਿਆ ਦੁੱਧ। ਇਹਦੇ ਚ ਲੂਣ, ਮਿਰਚ, ਹਲਦੀ, ਮਸਾਲਾ ਪਾ ਉਹ ਲਈਏ। ਸਾਨੂੰ ਭੁੱਖ ਬਹੁਤ ਲੱਗੀ ਆ, ਰੋਟੀ ਆਪਾਂ ਖਾਧੀ ਨਹੀਂ।
ਮੈਂ ਕੀ ਪਤਾ ਬਾਰੂ।
ਲੂਣ, ਮਿਰਚ, ਹਲਦੀ ਆਪਾਂ ਸਾਰਾ ਕੁਝ ਪਾਤਾ ਆ। ਚਾਹ ਵੀ ਬਣਾਉਣੇ ਹੈਂ, ਪਤਾ ਨਹੀਂ ਹਜੇ ਤਾਂ, ਹਜੇ ਤਾਂ ਉਹ ਕੰਮ ਜਿਹਾ ਹੀ ਕਰਨ ਗਏ ਆ,
ਮੂਰਤੀ ਦੇਵੋ।
ਹਜੇ ਤਾਂ ਉੱਧਰ ਨੂੰ ਹੀ ਗਏ ਆ।
ਕਿੱਥੇ ਦਿਖਾਓ। ਕਿ ਕਿ ਹਾਂ ਮੈਂ ਦੱਦੂ ਨਾ।
ਕੀ ਦੁੱਧ ਪੀਣਾ?
ਮੈਂ ਦੱਦ ਵੀ ਨਾ।
ਜੀ ਜੀ ਆਪਣੀ ਚਾਹ ਵੀ ਬਣ ਚੁੱਕੀ ਆ ਤੇ ਇੱਧਰ ਦੋ ਪਲੇਟਾਂ ਵੀ ਰੈਡੀ ਆ ਤੇ ਇੱਧਰ ਪਾਸਤਾ ਬਣ ਰਿਹਾ ਹੈ। ਛੋ ਜੰਮੀ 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 ਆ ਰਿਹਾ ਹੈ, ਸਵਾਦ ਚ ਆ ਰਿਹਾ ਸਵਾਦ। ਮਿਰਚ ਮੇਰੇ ਤੋਂ ਜ਼ਿਆਦਾ ਪੈ ਗਈ ਆ, ਸੋ ਕੋਈ ਗੱਲ ਨਹੀਂ। ਮਿਰਚ ਘੱਟ ਕਰਨ ਦਾ ਮੇਰੇ ਤੋਂ ਤਰੀਕਾ ਹੈਗਾ ਸੀ, ਇੱਦਾਂ ਕੀਤਾ ਕਿ ਜਿਹੜਾ ਪਾਣੀ ਸੀਗਾ ਉਹ ਆਪਾਂ ਕੱਢ ਦਿੱਤਾ ਆ ਤੇ ਉਹ ਜਿਹੜਾ ਆਪਣਾ ਮਕਰੋਨੀ ਦਾ ਇੱਕ ਪਾਸਤੇ ਦਾ ਇੱਕ ਪੈਕੇਟ ਹੋਰ ਸੀਗਾ ਤੇ ਪਾਸਤੇ ਦਾ ਇੱਕ ਪੈਕੇਟ ਹੋਰ ਪਾ ਕੇ ਤੇ ਉਹ ਆਪਾਂ ਸਹੀ ਕਰ ਲਿਆ ਹੈ ਗਾਇਸ। ਹੁਣ ਮੈਂ ਪਾ ਲਵਾਂ ਮਕਰੋਨੀ। ਮਕਰੋਨੀ ਜ਼ਿਆਦਾ ਆਈ ਜਾਂਦੀ ਆ ਕਿਉਂਕਿ ਮਕਰੋਨੀ ਦਾ ਜੋ ਕੱਲ੍ਹ ਦਾ ਨਾਮ ਲੈ ਰਹੀ ਆ। ਤੇ ਪਾਸਤਾ, ਪਹਿਲਾਂ ਪਾਸਤਾ ਆਪਾਂ ਜਿਹੜਾ ਆ ਉਹ ਨਾ ਲੱਗ ਗਿਆ, ਹਾਏ ਹਾਏ, ਬਸ ਹੋ ਚੁੱਕਿਆ ਰੈਡੀ। ਸੋ ਹੁਣ ਆਪਾਂ ਖਾਈਏ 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 ਜਲਦੀ ਜਲਦੀ, ਜੰਮੀ ਜੰਮੀ। ਮੰਮਾ ਲਈ, ਮੈਂ ਆਪਣੇ ਲਈ ਤੇ ਬਿਕਰਮ ਲਈ ਤਾਂ ਮਨਵੀਰ ਲਈ ਆਪਾਂ ਰੱਖ ਦੇਣਾ ਆ। ਬਿਕਰਮ ਮੈਰਿਜ ਤੇ ਆ ਤੇ ਦੇਖਦੇ ਆ ਸ਼ਾਇਦ ਮੈਰਿਜ ਦਾ ਵੀ ਥੋੜਾ ਵਲੌਗ ਬਣਾਉਣ, ਤਾਂ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਵਲੌਗ ਵੀ।
ਤੇ ਸਾਡੀ ਭੈਣ ਦਾ ਵੀ ਵਿਆਹ ਆ, ਉਹਦੀਆਂ ਵੀ ਤਿਆਰੀਆਂ ਚੱਲਦੀਆਂ ਪਈਆਂ ਆ। ਸੋ ਮੈਂ ਪਹਿਲਾਂ ਲੈ ਜਾਵਾਂ ਸਮਾਨ, ਫਿਰ ਆਪਾਂ ਕਰਦੇ ਹਾਂ ਗੱਲ। ਹਾਂਜੀ ਗਾਇਸ, ਹੁਣ ਮੰਮਾ ਲਾ ਰਹੇ ਨੇ ਤੜਕਾ।
ਦੇਖਾ,
ਮੰਮਾ ਲਾਉਂਦੇ ਪਏ ਤੜਕਾ। ਹੁਣ ਕਿਹਨੂੰ ਲਗਾ ਰਹੇ ਨੇ?
ਇਹ ਮੇਰੀ ਡਿਊਟੀ ਖਤਮ ਤੇ ਮੇਰੀ ਸ਼ੁਰੂ।
ਮੰਮਾ ਦੀ ਡਿਊਟੀ ਲੱਗ ਗਈ ਆ, ਮੇਰੀ ਡਿਊਟੀ ਖਤਮ ਆ। ਡਿਊਟੀ ਹਜੇ ਮੇਰੀ ਖਤਮ ਨਹੀਂ ਆ, ਮੈਂ ਹਜੇ ਕੰਮ ਕਰਨਾ ਆ। ਕੱਪੜੇ ਕੁੱਪੜੇ ਦੀਆਂ ਦੋ ਉਹ ਜਿਹੜੀਆਂ ਆ ਲਾਉਣ ਵਾਲੀਆਂ, ਤਹਿਆਂ ਲਾਉਣ ਵਾਲੀਆਂ ਆ, ਦੂਜੀਆਂ ਦੋ ਚੇਅਰਾਂ, ਦੋ ਚੇਅਰਾਂ ਤਹਿਆਂ ਲਾਉਣ ਵਾਲੀਆਂ ਆ, ਤੇ ਫਿਰ ਇੱਥੋਂ ਸਫਾਈ ਕਰਨੀ ਆ।
ਹੈਂ? ਓਕੇ।
ਮਾੜਾ ਮੋਟਾ ਥੋੜਾ ਥੋੜਾ ਚੱਕੀ ਜਾਂਦੇ ਸਮਾਨ ਸਮੂਨ ਜਿਹੜਾ ਹੈਗਾ,
ਬਹਿਣ ਉੱਠਣ ਜੋਗਾ ਥਾਂ ਬਣਾ ਲਈਏ।
ਬਹਿਣ ਉੱਠਣ ਜੋਗਾ ਜਗ੍ਹਾ ਬਣਾ ਲਈਏ। ਤਾਂ ਸਾਨੂੰ ਕਾਹਲੀ ਚ ਆਉਣਾ ਪਿਆ ਅਮਨ ਦੀਦੀ ਕੇ ਘਰੋਂ। ਅਮਨ ਦੀਦੀ ਕੇ ਘਰੋਂ ਸਾਨੂੰ ਕਾਹਤੋਂ ਆਉਣਾ ਪਿਆ ਕਿ ਵਿਕਰਮ ਨੇ ਜਾਣਾ ਸੀਗਾ ਵਿਆਹ, ਉਹ ਵੀ ਜ਼ਰੂਰੀ ਸੀ ਕਿਉਂਕਿ ਉਹਨਾਂ ਦੇ ਖਾਸ ਯਾਰ ਦੋਸਤ ਦਾ ਭੈਣ ਦਾ ਵਿਆਹ ਸੀਗਾ।
ਜ਼ਰੂਰੀ। ਭੈਣ ਦਾ ਨੀ, ਭਰਾ ਭਰਾ ਦਾ ਹੀ ਕਰੇ।
ਤੇ ਹੈ ਪਤਾ ਨਹੀਂ ਭਰਾ ਦਾ ਕਿ ਭੈਣ ਦਾ, ਕਿਉਂਕਿ ਮੈਨੂੰ ਕਿਹੜਾ ਪਤਾ। ਤੇ ਉਹਨਾਂ ਦੇ ਖਾਸ ਸੀਗਾ, ਸੋ ਇਸ ਕਰਕੇ ਉਹਨਾਂ ਨੂੰ ਜਾਣਾ ਪਿਆ। ਤਾਂ ਅਸੀਂ ਹੁਣ ਆ ਗਏ।
ਤੇ ਸਾਨੂੰ ਨਾਲ ਆਉਣਾ ਪਿਆ।
ਸਾਨੂੰ ਵੀ ਨਾਲ ਆਉਣਾ ਪਿਆ। ਮੈਂ ਤਾਂ ਬਹੁਤ ਰੋਕਦੀ ਸੀ, ਮੇਰਾ ਦਿਲ ਨਹੀਂ ਸੀ ਕਰਦਾ ਆਉਣ ਨੂੰ, ਤੁਹਾਨੂੰ ਸੱਚੀ ਦੱਸਾਂ ਵੀ ਝੂਠ ਕਾਹਤੋਂ ਬੋਲਣਾ। ਤੇ ਮੈਂ ਪੁੱਛੋ ਮੰਮੀ ਨਾਲ ਕਿੰਨਾ ਲੜੀ ਆ।
ਅਸੀਂ ਕਿਹਾ ਚੱਲ ਨੇਹਾ ਦੇ ਚੱਲਾਂਗੇ ਅੱਜ।
ਹੈਂ, ਅਸੀਂ ਸੋਚਿਆ ਸੀ ਅਸੀਂ ਨੇਹਾ ਕੇ ਜਾਣਾ ਆਪਣੀ ਛੋਟੀ ਨਨਾਣ ਘਰੇ, ਤੇ ਸੋਚਿਆ ਸੀਗਾ, ਪਰ ਸੋਚਿਆ ਕੀ ਤਾਂ ਹੋਇਆ ਕੀ,
ਹਾਂ,
ਹਨਾ ਮੰਮੀ?
ਸਹੀ ਗੱਲ।
ਇੱਧਰ ਮੰਮੀ ਨੇ ਲਾਤਾ ਤੜਕਾ। ਸਾਨੂੰ ਅਸੀਂ ਸੋਚਿਆ ਵੀ ਚੱਲ ਅਸੀਂ ਫਰਿੱਜ ਚ ਲਾ ਕੇ ਗਏ ਹੋਵਾਂਗੇ, ਉਹ ਦੇਖਿਆ ਜਦੋਂ ਬਾਹਰ ਪਈਆਂ ਬੈਂਗਣ।
ਚੱਲ ਕੋਈ ਨੀ, ਬਦਲ ਜਾਣਾ।
ਬੈਂਗਣ ਬਾਹਰ ਪਏ। ਮੈਂ ਉਹ ਵੀ ਲੈ ਆਈ, ਗੋਭੀ ਵੀ ਲੈ ਆਈ ਆਂ, ਭਿੰਡੀਆਂ ਵੀ ਲੈ ਆਈ ਆਂ, ਤੇ ਆਲੂ ਪਿਆਜ਼ ਤਾਂ ਲਿਆਣੇ ਲਿਆਣੇ ਸੀਗੇ।
ਦੋ ਦੋ ਦਿਨ ਸਬਜ਼ੀ ਦੀ, ਤਿੰਨ ਦਿਨ ਟੈਨਸ਼ਨ ਨਹੀਂ।
ਟੈਨਸ਼ਨ ਨਹੀਂ ਹੈਗੀ ਕੋਈ ਵੀ। ਤਾਂ ਸਾਡੀ ਜਿਹੜੀ ਫਰਿੱਜ ਸੀਗੀ ਉਹ ਵੀ ਬੰਦ ਕੀਤੀ ਹੋਈ ਸੀ ਜਨਾਬ ਜੀ ਨੇ, ਸਾਡੇ ਵਿਕਰਮ ਜੀ ਨੇ ਫਰਿੱਜ ਬੰਦ ਕਰ ਦਿੱਤੀ, ਤੇ ਫਰਿੱਜ ਬੰਦ ਕਰਕੇ ਗਏ ਉਹ।
ਫਰੀ ਵਿਕਰਮ ਦੇ ਕੰਮ। ਹਾਂ, ਉਹਦੇ ਕਰਕੇ ਸਾਨੂੰ ਜ਼ਿਆਦਾ ਕਸ਼ਟ ਝੱਲਣਾ, ਪਰ ਬਤਾਊਂ ਬਾਹਰ ਹੀ ਚੰਗੇ ਹੀ ਫਰਿੱਜ ਨਾਲੋਂ।
ਔਖਾ ਉਹ ਫਰਿੱਜ ਨਾਲੋਂ ਬਾਹਰ ਹੀ ਚੰਗੇ ਆ, ਸਹੀ ਗੱਲ ਆ।
ਕਿ ਨਹੀਂ?
ਸਾਡਾ ਆਟਾ ਜਿਹੜਾ ਉਹ ਵੀ ਖਰਾਬ ਹੋ ਚੁੱਕਿਆ ਆ।
ਖੁੱਲ੍ਹ ਗਈ। ਨਹੀਂ ਨਹੀਂ, ਖਰਾਬ ਨਹੀਂ, ਮੈਂ ਦੇਖ ਲਿਆ, ਸਹੀ ਹੈ।
ਸਹੀ ਆ।
ਉਹਦੇ ਵਿੱਚ ਪਾਣੀ ਪੈ ਹੋ ਗਿਆ, ਮੈਂ ਸਖਤ ਕਰ ਲੈਣਾ।
ਅੱਛਾ, ਹੂੰ, ਸਹੀ ਆ।
ਆਟਾ ਸਾਰਾ ਸਹੀ।
ਇੱਧਰ ਸਾਡਾ ਸਨਵੀਰ ਜਿਹੜਾ ਆ ਉਹ ਖੇਡਦਾ ਪਿਆ, ਦੇਖਿਓ। ਮਨਵੀਰ ਤਾਂ ਸਾਡਾ ਸੌਂ ਗਿਆ ਹਜੇ।
ਉਹ ਕਹਿੰਦਾ ਮੈਨੂੰ ਤਾਂ।
ਆਹ ਜਿਹੜੀ ਆਹ ਕੁਰਸੀਆਂ ਦੀ ਕੁਰਸੀ ਪਈ ਹੋਈ ਹੈਗੀ ਨਾ, ਦੇਖਿਓ ਹੁਣ ਇਹਨੂੰ ਚੱਕਣ ਦੀ ਚੱਕ ਚੱਕਣ ਆਏ ਨੇ, ਕਹਿਣਾ ਚੱਕੋ ਮੈਨੂੰ। ਹਾਂਜੀ, ਤੁਹਾਡੀ ਮੰਮੀ ਕਿੱਥੇ ਆ? ਭਾਜੀ, ਤੁਹਾਡੀ ਮੰਮੀ ਕਿੱਥੇ ਆ? ਨੰਨੂ ਕਰਦਾ ਹੁੰਦਾ ਭਾਜੀ ਭਾਜੀ, ਭਾਈ ਤੁਹਾਡੀ ਮੰਮੀ ਭਾਜੀ। ਗੁਗੜੋ ਛਾਬ ਆ ਦੇਖੋ ਜੀ, ਸਾਡਾ ਮੁੰਡਾ ਕਾਲੂ ਕਾਲੂ ਹੋਈ ਜਾਂਦਾ ਦਿਨੋਂ ਦਿਨ ਹੈ, ਦਿਨੋਂ ਦਿਨ ਤੂੰ ਕਾਲਾ ਹੋਈ ਜਾਂਦਾ ਆ। ਚੱਕਦੀਆਂ ਭਰਾਵਾ, ਚੱਕਦੀਆਂ ਚੱਕਦੀਆਂ ਚੱਕਦੀਆਂ।
ਕਹਿੰਦੇ ਦਾਦੀ ਤੇ ਜਾਂਦਾ ਪਿਆ। ਇਹ ਸਾਡਾ ਸੰਵੀਰ ਆ, ਇਹ ਸਾਡਾ ਸੋਹਣਾ ਮੁੰਡਾ ਆ। ਇੱਥੇ ਇੱਕ ਲਾਈਟਿੰਗ ਘੱਟ ਆ ਨਾ, ਇਸ ਕਰਕੇ ਵੀ ਆ। ਹਾਂ ਹਾਂਜੀ ਹਾਂਜੀ, ਦੱਸੋ। ਭੁੱਖੀ ਤੈਨੂੰ ਹੁਣੀ ਤਾਂ ਦੁੱਧੂ ਪਾ ਕੇ ਦੀ ਦਾਦੀ ਹੈ, ਦਾਦੀ ਨੇ ਤੈਨੂੰ ਹੁਣੀ ਦੁੱਧੂ ਪਾਇਆ ਆ।
ਘੁੱਟ ਤਾਂ ਪੀਤਾ ਹੀ ਨਹੀਂ।
ਓਏ ਓਏ ਓਏ, ਹਾਂਜੀ,
ਘੁੱਟ ਕੇ ਪੀਤਾ ਹੀ।
ਘੁੱਟ ਪੀਤਾ ਦਿਓ ਮਾੜਾ ਜਿਹਾ। ਹਾਂਜੀ ਜੀ, ਸੰਵੀਰ ਨੂੰ ਆਪਾਂ ਲੈ ਆਏ ਅੰਦਰ ਤੇ ਮੰਮਾ ਖੜੇ ਹੋਏ ਆ।
ਸਾਡੀ ਦਾਲ ਦਾ ਤੜਕਾ ਉੱਡ ਗਿਆ।
ਹੈਂ?
ਦਾਲ ਜੀ ਉੱਡ ਗਈ।
ਔਰ ਇੱਧਰੋਂ ਕੱਪੜੇ ਦੀਆਂ ਤਹਿਾਂ ਲੱਗਦੀਆਂ ਪਈਆਂ, ਇੱਧਰ ਸੰਵੀਰ ਤੇ ਆਪਾਂ ਕੱਪੜੇ ਕੱਢਦੇ, ਇੱਧਰ ਸਾਰੇ ਕੱਪੜਿਆਂ ਦੀਆਂ ਤਹਿਾਂ ਲੱਗਣ ਵਾਲੀਆਂ, ਹਜੇ ਕੱਪੜੇ ਬਾਹਰ ਵੀ ਪਏ ਆ ਤੇ ਉਹਨਾਂ ਦੀਆਂ ਵੀ ਲਾਉਣੀਆਂ ਤਹਿਾਂ।
ਧੋਣ ਵਾਲੇ ਵੇ ਕਿੰਨੇ ਹੋ ਗਏ ਹੋਣੇ ਆ।
ਡਿੱਗ ਟਿਕ ਟਿਕ ਟਿਕ।
ਮੈਂ ਸੋਚਦੀ ਹੁਣ ਧੋ ਕੇ ਰੱਖਦੀ, ਸਵੇਰੇ ਪਾ ਦਾਂਗੇ ਸੁੱਕਣੇ।
ਹੈ
ਧੋਣ ਵਾਲੇ।
ਰਹਿਣ ਦੋ, ਹੁਣ ਉੱਧਰੋਂ ਵੀ ਆਏ ਆ ਤੁਸੀਂ।
ਸੁਨੀਲ ਦਾ ਸੂਟ ਧੋਣਾ ਵਿਚਾਰਾ ਮੇਰਾ ਪਾਉਣ ਵਾਲਾ।
ਉਹ ਫੇਰ ਆਪਾਂ ਗਏ ਉੱਦੇ ਲੈ ਕੇ ਆ ਗਏ ਵਾਪਸੀ।
ਲੈ ਜਾਂਦਾ, ਮੋਟਾ ਹੈ ਨਾ ਉਹ।
ਉਹ ਚੋਂ ਏਦਾਂ ਹੀ ਠੰਡ ਰੁਕ ਜਾਂਦੀ ਆ।
ਹੂੰ।
ਹਮ ਸੋ ਹੁਣ ਮੈਂ ਕੱਪੜੇ ਕਰ ਲਵਾਂ ਤਹਿਾਂ ਦੀਆਂ ਤਹਿਾਂ ਲਾ ਲਾ। ਮੰਮਾ ਲਾਈਟ ਚਲਾ ਲਓ। ਆ ਗਏ ਬਿਕਰਮਣੀ?
ਇੱਧਰ ਲੱਗਿਆ ਤਾਂ ਸੀ, ਪਤਾ ਨਹੀਂ ਅੱਗੇ ਆਇਆ ਤਾਂ ਨਹੀਂ ਮੈਂ।
ਥੱਲੇ ਥੱਲੇ ਇੰਨੇ ਇਸ ਦੇ ਨਾਲ ਦਾ। ਬਸ ਵਾਹਿਗੁਰੂ। ਤੜਕਾ ਲੱਗਾ ਸੀਗਾ,
ਮਾੜੀ ਥੱਲੇ ਲੱਗਣ ਕਰਕੇ ਇੰਨੀ ਵੀ ਨਹੀਂ ਲੱਗੀ, ਕਿੱਦਾਂ ਉੱਡ ਗਿਆ।
ਸਬਜ਼ੀ ਥੱਲੇ ਲੱਗ ਗਈ ਤੇ ਉਹੀ ਤਾਂ ਗੱਲ ਆ।
ਉਹ ਧੋਤਾ ਸੀ ਰੁਮਾਲ, ਉਹ ਡਿੱਗ ਗਿਆ।
ਕਿਹੜਾ ਆ ਵੀ ਕੱਢਿਆ ਵੇ?
ਜਿਹੜਾ ਮਨਵੀਰ ਵਾਲਾ ਨਾ, ਉਹ ਵੀ ਪਟਕਾ ਉਹਦੇ ਵਿੱਚ ਰੱਖੀ।
ਗੱਡੀ ਚ ਆਓ ਤਾਂ।
ਨਹੀਂ, ਧੋਣ ਨੂੰ ਕੱਢੇ ਸੀ।
ਅੱਛਾ, ਕੱਢੇ ਸੀਗੇ।
ਆਹੋ, ਤੂੰ ਧੋਤੇ ਨੀ।
ਇੱਕ ਪਿਛਲੀ ਜੇਬ ਦੇ ਵਿੱਚ ਵੀ।